ਗੁੱਡ ਈਵਨਿੰਗ ਜੀ। ਲਾਸਟ ਵਲੋਗ ਤੁਸੀਂ ਦੇਖਿਆ, ਇੱਥੋਂ ਆਪਾਂ ਐਂਡ ਕੀਤਾ ਸੀ ਤੇ ਇੱਥੋਂ ਹੀ ਆਪਾਂ ਸਟਾਰਟਿੰਗ ਲੈ ਲਈ ਹੈ। ਇਸ ਟਾਈਮ ਮੈਂ ਕੇਕ ਖਵਾ ਰਹੀ ਸੀਗੀ ਆਪਣੇ ਨਾਨਕਿਆਂ ਨੂੰ। ਨਾਨਕੇ ਸਾਡੇ ਕੇਕ ਦੇ ਟਾਈਮ ਆ ਚੁੱਕੇ ਸੀ, ਪਰ ਚਾਹ ਪਾਣੀ ਪੀ ਰਹੇ ਸੀ। ਇਸ ਕਰਕੇ ਆਪਾਂ ਫਿਰ ਕੇਕ ਕੱਟ ਲਿਆ ਸੀ, ਕਿਉਂਕਿ ਅੱਗੇ ਇੱਕ ਹੋਰ ਪ੍ਰੋਗਰਾਮ ਹੈ। ਤੇ ਚਲੋ ਕਰੋ ਇੰਜੋਏ, ਅੱਗੇ ਕੀ ਪ੍ਰੋਗਰਾਮ ਹੈ ਦੇਖਿਓ ਤੁਸੀਂ ਵਲੋਗ ਦੇ ਵਿੱਚ।
ਮੈਨੂੰ ਲੱਗਦਾ ਮਿਲ ਗਿਆ ਨਾ ਸਾਰਿਆਂ ਨੂੰ ਕੇਕ।
ਪਤਾ ਨਹੀਂ। ਮੇਰੀ ਚਾਕਲੇਟ।
ਚੱਕ ਕੇ ਖਾ ਲੈ, ਬਾਅਦ ਚ ਨਹੀਂ ਕੁਛ ਮਿਲਣਾ ਹੈਗਾ। ਸਟ੍ਰਾਬੇਰੀ ਖਾ ਲੈ, ਖਾਣੀ ਹੈ।
ਨਹੀਂ।
ਹੈ ਲੈ ਫੜ। ਇੱਕ ਮੈਂ ਖਾਵਾਂਗੀ। ਪਹਿਲਾਂ ਅੰਦਰ ਪੁੱਛ ਕੇ ਆਉਂਦੀ ਹਾਂ, ਜੇ ਕੋਈ ਰਹਿ ਗਿਆ ਠੀਕ ਹੈ, ਨਹੀਂ ਮੈਂ ਖਾਂਦੀ ਹਾਂ। ਮੈਂ ਕਿਹਾ ਇੱਧਰ ਮਾਸੀ ਰਹਿ ਗਈ, ਤੇਰਾ ਮਾਮਾ ਰਹਿ ਗਿਆ ਨਾ, ਉਹ ਬੀਜੀ ਆ।
ਹੂੰ।
ਉਹ ਜਦੋਂ ਮੈਂ ਪੁੱਛ ਲਵਾਂ ਕੌਣ ਰਹਿ ਗਿਆ। ਡੈਡੀ ਥੋੜਾ ਜਿਹਾ ਤਾਂ ਖਾ ਲੈਂਦੇ ਕੇਕ। ਨੀਚੇ ਖਾ ਲੈ।
ਚੱਪਲਾਂ ਤੋਂ ਦੇਖ ਹੈ ਕਹਾਂ।
ਇਹ ਮਾਰ ਟੱਕਰ ਵਾਲਾ ਵੀਡੀਓ ਬਣਾ ਦੇ ਖਾਣਾ ਆਉਂਦੇ। ਮੈਂ ਤਾਂ ਆਪ ਕਹਿ ਰਹੀ ਕਿਤੇ ਨਾਨਕੇ ਗੁੱਸੇ ਉਧਰ ਹੈ ਬਈ ਵੀਡੀਓ।
ਅਰਮਾਨ, ਹੈਪੀ ਬਰਥਡੇ।
ਭਾਬੀ ਨੇ ਨੰਬਰ ਲੈ ਲਿਆ, ਦੇਖ ਲੈ ਨਿਆਣੇ ਚੁੱਪ ਬੈਠੇ ਆ।
ਮੰਨੇ
ਕੈਮਰਾ ਔਨ ਹੈ ਨਾ, ਕੈਮਰਾ
Thank you, thank you.
ਆਓ ਕੇਕ
ਤੇਰੀ ਮਾਸੀ ਵੀ ਖਾ ਲਈ।
ਰੱਖ ਲਿਆ ਤੇ
ਐਨੇ ਖਾਂਦੇ ਪੀਂਦੇ ਘਰਾਂ ਦੇ ਮੂੰਹ ਦੇਖੇ ਕਰ।
ਭਾਬੀ ਆਪਣੇ ਬਾਪ ਪਾਏ ਤਾਂ ਬਾਪ ਇਸੇ ਤਰ੍ਹਾਂ
ਕਿਉਂ ਕਿਸ
ਸਾਹਮਣੇ ਵਾਲੇ। ਹੈਲੋ
ਹੈਲੋ।
ਕੇਕ ਆਪਾਂ ਕੱਟ ਲਿਆ ਤੇ ਹੁਣ ਜੋ ਰਾਤ ਨੂੰ ਆਪਣਾ ਇੱਕ ਪ੍ਰੋਗਰਾਮ ਹੈ, ਉਹ ਉਹਦੇ ਬਾਰੇ ਤੁਹਾਨੂੰ ਦੱਸ ਦਿੰਨੇ ਆ। ਅੱਜ ਹੈਗੀ ਹੈ ਜੀ ਸਾਡੇ ਘਰੇ ਰਾਤ ਜਗ੍ਹਾ ਪੀਰ ਬਾਬੇ ਦੀ, ਤੇ ਸਾਰੇ ਜਣੇ ਮੱਥਾ ਟੇਕਣ ਲੱਗੇ ਨੇ। ਆਪਾਂ ਵੀ ਮੱਥਾ ਟੇਕਦੇ ਆ, ਨਾਲ ਤੁਹਾਨੂੰ ਰੌਣਕਾਂ ਦਿਖਾ ਦਿੰਦੀ ਆ ਮੈਂ ਸਾਰੀਆਂ, ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਅੱਜ। ਫਤਿਹ, ਹੈਲੋ। ਇਹ ਬੈਠੀ ਹੈ ਸਾਡੀ ਪਾਰਟੀ ਸਾਰੀ, ਦੇਖੋ।
ਸਾਰੇ ਜਣੇ ਵਾਰੀ-ਵਾਰੀ ਮੱਥਾ ਟੇਕ ਰਹੇ ਨੇ। ਆਪਾਂ ਵੀ ਮੱਥਾ ਟੇਕ ਲੈਂਦੇ ਆ, ਉਸ ਤੋਂ ਬਾਅਦ ਛਕਾਂਗੇ ਲੰਗਰ। ਪੱਖੇ ਲਗਾ ਰੱਖੇ ਨੇ ਇੱਥੇ ਫਰਾਟੇ। ਇੱਧਰ ਬਰਤਨ ਵਗੈਰਾ ਸਾਫ਼ ਹੋ ਰਹੇ ਨੇ।
ਉਹ ਬੋਲਦੇ ਜਾਵਾਂ ਜੈ ਜੈਕਾਰ।
ਜੈ ਬੋਲੋ ਰਤਨ ਹਾਜੀ ਜੀ।
ਬੋਲੋ ਰਤਨ ਹਾਜੀ ਪੀਰ ਕੀ
ਸਦਾ ਹੀ ਜੈ।
ਉਹ ਛੋਟਾ ਨਗਾਹਾ ਤੇਰਾ ਬੜਾ
ਛੋਟਾ ਨਗਾਹਾ ਤੇਰਾ ਬੜਾ ਜੀ ਨਗਾਹਾ।
ਲੜੀ ਨਾਲ
ਰੋਜਾ ਤੇਰਾ ਸੱਚਾ ਬਣਿਆ, ਜਾਗ ਲਾਲਾ ਵਾਲੇ ਪੀਰ, ਰੋਜਾ ਤੇਰਾ ਸੱਚਾ ਬਣਿਆ ਜੀ। ਸੇਵਾ ਨੀ ਮਈਆ।
ਲਾਲ ਖਲੇ ਦੇ ਮੇਰਾ ਪੀਰ।
ਰੋਜਾ ਤੇਰਾ ਸੱਚਾ ਬਣਿਆ, ਜਾਗ ਲਾਲਾ ਵਾਲੇ ਪੀਰ, ਰੋਜਾ ਤੇਰਾ ਸੱਚਾ ਬਣਿਆ ਜੀ।
ਬੋਲੋ ਜੀ ਲਾਲਾ ਵਾਲੇ ਪੀਰ ਕੀ ਸਦਾ
ਸਦਾ ਹੀ ਜੈ।
ਤੇ ਹੋ ਰਿਆ ਜੈ ਜੈਕਾਰਾ ਨੀ ਕਾਲੀ।
ਤੇਰੀ ਭਵਨ ਮਾ ਖਾਨ ਲਾਇਆ ਤੇ ਕਾਲਾ ਕਾਲਾ ਨੀ ਕਾਲੀ ਤੇਰੇ ਦੀ ਭਵਨ ਮਾ।
ਹੋਰਾਂ ਨੇ ਚੜਾਏ ਮਈਆ ਤਾਜ ਨਾਰੀਅਲ।
ਹੋਰਾਂ ਨੇ ਚੜਾਏ ਕਾਲੀ ਤਾਜ ਨਰੀਅਲ।
ਹੋਰਾਂ ਨੇ ਚੜਾਏ ਅੰਦੇ ਤਾਜ ਨਾਰੀਅਲ।
ਹੋਰਾਂ ਨੇ ਚੜਾਏ ਮਈਆ ਤਾਜ ਨਰੀਅਲ।
ਕਰੂੰ ਮੈਂ।
ਮਾਰਨੇ ਕੇ ਬਾਬੇ ਆ, ਮੈਂ ਗੋਰਖਨਾਥ ਆਇਓ, ਪੀਰ ਬਾਬਾ ਆਇਓ। ਅੱਗੋਂ ਮੂੰਹ ਕਰ, ਮੈਂ ਮਾਰਾਂਗੀ, ਅੱਗੋਂ ਮੂੰਹ ਕਰ। ਸਿੱਧੇ ਗੋਡੇ ਕਰਕੇ ਬੈਠ, ਉੱਪਰ ਮੂੰਹ ਕਰਕੇ। ਕਾਕੀ, ਅੱਗੋਂ ਮੂੰਹ ਕਰ, ਉਧਰ ਮੂੰਹ ਕਰ ਲੈ। ਕਾਕੇ ਏ ਉਧਰ ਹੋਣ ਲੱਗ ਜਾ, ਇਹਨੂੰ ਨਾ ਕਹਿ। ਇਹਨੇ ਫੇਰ ਇੱਧਰ ਹੀ ਗੋਦੀ ਚੱਕਣੇ ਗੋਦੀ ਚੱਕਣੇ ਪਰ ਮੰਮੀ ਨੂੰ ਕਰ, ਸਿੱਧਾ ਮੂੰਹ ਕਰ, ਸਿੱਧਾ ਮੂੰਹ ਕਰ।
ਮੱਥਾ ਸਾਰਿਆਂ ਨੇ ਟੇਕ ਲਿਆ ਅਤੇ ਉਸ ਤੋਂ ਬਾਅਦ ਹੁਣ ਲੰਗਰ ਛਕ ਰਹੇ ਨੇ ਸਾਰੇ ਜਣੇ। ਸਭ ਤੋਂ ਪਹਿਲਾਂ ਦੇਖੋ ਦੇਵੀਆਂ ਨੂੰ ਬਿਠਾਇਆ, ਕੰਜਕਾਂ ਨੂੰ, ਉਹ ਲੰਗਰ ਛਕ ਰਹੀਆਂ ਨੇ। ਅਤੇ ਉਸ ਤੋਂ ਬਾਅਦ ਫਿਰ ਸਾਰੇ ਜਿੰਨੇ ਵੀ ਸੰਗਤ ਸੀਗੀ, ਜੈਂਟਸ ਇਸ ਟਾਈਮ ਖਾਣਾ ਖਾ ਰਹੇ ਨੇ, ਲੰਗਰ ਛਕ ਰਹੇ ਨੇ। ਅਤੇ ਉਸ ਤੋਂ ਬਾਅਦ ਫਿਰ ਆਉਣੀ ਹੈ ਲੇਡੀਜ਼ ਦੀ ਵਾਰੀ। ਪਹਿਲਾਂ ਆਪਾਂ ਲੰਗਰ ਵਰਤਾ ਦਿੰਦੇ ਹਾਂ, ਥੋੜ੍ਹੀ ਬਹੁਤੀ ਸੇਵਾ ਕਰ ਦਿੰਦੇ ਹਾਂ ਅਤੇ ਉਸ ਤੋਂ ਬਾਅਦ ਫਿਰ ਆਪਾਂ ਲੰਗਰ ਛਕਾਂਗੇ। ਨਾਲ ਨਾਲ ਵੀਡੀਓ ਬਣਾ ਰਹੀ ਸੀ ਮੈਂ, ਨਾਲ ਨਾਲ ਆਪਾਂ ਲੰਗਰ ਵਰਤਾ ਰਹੇ ਸੀਗੇ। ਅੱਜ ਇੰਨੀ ਰੌਣਕ ਲੱਗੀ ਹੋਈ ਹੈ। ਕੁੜੀਆਂ ਦਾ ਇਹੀ ਹੁੰਦਾ ਵੀ ਜਦੋਂ ਪੇਕੇ ਘਰ ਜਾਣ ਤਾਂ ਪੂਰੀ ਫੈਮਿਲੀ ਇਕੱਠੀ ਹੋਈ ਜਦੋਂ ਮਿਲ ਜਾਂਦੀ ਹੈ ਨਾ, ਤਾਂ ਦਿਲ ਬਹੁਤ ਲੱਗਦਾ ਹੈ। ਅੱਜ ਦੇਖੋ ਸਾਡੀ ਸਾਰੀ ਫੈਮਿਲੀ, ਚਾਚੇ ਤਾਏ ਅਤੇ ਆਪਣਾ ਗਲੀ ਵਿਹੜਾ ਸਾਰੇ ਇਕੱਠੇ ਹੋਏ ਅਤੇ ਸਾਡੇ ਆਪਣੇ ਜੋ ਰਿਲੇਟਿਵ ਹੈ ਨਾ, ਮੇਰੀ ਭੂਆ ਹੋਰੀ, ਭੂਆ ਮੇਰੇ, ਅਤੇ ਉਸ ਤੋਂ ਬਾਅਦ ਸਾਡੇ ਨਾਨਕੇ, ਮਾਸੀ ਸਾਰੇ ਆਏ ਹੋਏ ਸੀਗੇ। ਅਤੇ ਕੁੜੀਆਂ ਅਸੀਂ ਸਾਰੀਆਂ ਇਕੱਠੀਆਂ ਹੋਈਆਂ, ਦਿਲ ਲੱਗ ਗਿਆ ਸਾਰਿਆਂ ਦਾ। ਅਰਮਾਨ ਦਾ ਬਰਥਡੇ ਮਨਾਇਆ ਗਿਆ, ਜਪਜੀ ਦਾ welcome ਹੋ ਗਿਆ। ਅਤੇ ਅੱਜ ਇੱਕੋ ਦਿਨ ਦੇ ਵਿੱਚ ਇੰਨੀਆਂ ਰੌਣਕਾਂ ਲੱਗ ਗਈਆਂ, ਦਿਲ ਕਰ ਰਿਹਾ ਸੀਗਾ ਕਿ ਇਹ ਦਿਨ ਕਦੀ ਨਾ ਜਾਵੇ, ਇੱਦਾਂ ਦਾ ਹੀ ਮਾਹੌਲ ਰਹੇ।
ਗਲਾਸ ਹੈ ਨਹੀਂ ਨਾ ਕੋਲ, ਮੈਂ ਕਿਹਾ ਰਹਿਣ ਦੇ, ਕਿਵੇਂ ਪੀ ਲੇਗੀ। ਜਸਲੀਨ, ਲੈ ਕੇ ਆਓ ਰੋਟੀ, ਲੈ ਕੇ ਆਓ ਪੂਈ ਵਾਸਤੇ। ਖੀਰ ਤਾਂ ਆ ਗਈ, ਹੋਰ ਲੈ ਕੇ ਆਓ ਸਮਾਨ। ਸਬਜ਼ੀ ਪਾ ਜੋ ਪੁੱਤ, ਪਾ ਦੋ ਸਬਜ਼ੀ ਥੋੜੀ ਪਾਈਓ, ਠੀਕ ਹੈ? ਪਾ ਦੋ ਬਸ ਬਸ। ਥੋੜੀ ਜੀ ਦਾਲ ਲੈ ਕੇ ਆਇਓ, ਦਹੀਂ ਵੀ ਲੈ ਕੇ ਆਓ। ਅੱਛਾ, ਉਰੇ ਆ, ਦਾਲ ਲਈ ਜਾ। ਲੋ ਜੀ, ਹੁਣ ਆਪਣੀ ਵਾਰੀ ਆ ਗਈ, ਆਪਾਂ ਖਾਣਾ ਖਾਣ ਲੱਗੇ ਆ। ਆ ਜਾ ਗੱਗੂ, ਆ ਜਾ, ਮੈਂ ਕਰਾਂ ਪ੍ਰਮੋਸ਼ਨ। ਹਾਏ, ਗੁਰਲੀਨ ਆਈ ਆ ਭੱਜ ਕੇ।
ਜਸਲੀਨ।
ਜਸਲੀਨ। ਮੇਰੇ ਕੋਲ ਰੋਟੀ ਨਹੀਂ ਕੋਈ ਵੀ ਲੈ ਕੇ ਆਇਆ ਹੈ। ਰੋਟੀ ਨਹੀਂ ਆਈ ਹੈ ਨਾ ਆਪਣੇ ਕੋਲ।
ਉਹ ਕਹਿ ਰਹੇ ਰੋਟੀ ਲੋੜ ਨਹੀਂ, ਬਲੌਗ ਤਾਂ ਬਣਾ ਰਹੇ।
ਹਾਏ, ਬਲੌਗ 'ਚ ਥੋੜੀ ਰੱਜੇਂਗੇ, ਰੋਟੀ ਖਾ ਕੇ ਹੀ ਪੇਟ ਭਰਨਾ। ਨਾ ਦਾਲ ਆਈ, ਨਾ ਦਹੀਂ ਆਈ, ਗਲਤ ਹੋ ਗਿਆ।
ਤੁਹਾਡੇ ਕੋਲੇ ਨਹੀਂ ਆਈ।
ਆਪਾਂ ਚਾਰੋਂ ਪੰਜੋਂ ਇਕੱਠੇ ਬਹਿ ਗਏ ਨਾ ਖਾਣ। ਚਲੋ, ਖਿੰਡ ਗਏ ਭਾਂਡੇ।
ਖਾਣੀ ਵਾਲੇ ਵੀ ਨਹੀਂ ਆਇਆ ਦੁਬਾਰੇ।
ਪੁੱਤ, ਨਾ ਤਾਂ ਰੋਟੀ ਆਈ ਅੰਦਰ, ਨਾ ਦਹੀਂ ਆਈ, ਨਾ ਦਾਲ ਆਈ। ਤੂੰ ਕੀ ਚੱਕੀ ਫਿਰ ਰਿਹਾ?
ਦਾਲ
ਦਾਲ ਬਗੈਰ ਸਰ ਜਾਏਗਾ, ਮੈਂ ਤਾਂ ਖਾਣੀ ਨਹੀਂ।
ਲੈ, ਦਾਲ ਲਿਆ
ਰੋਟੀ ਲਿਆਂਦੇ, ਇਹਨੂੰ ਪਾ ਦੇ ਇੱਧਰ ਗੋਲਡੀ ਨੂੰ।
ਟੈਸਟ ਕਰੀਏ ਥੋੜੀ।
ਸਰਦਾਰ ਜੀ, ਰੋਟੀ ਭੇਜੋ, ਰੋਟੀ ਭੇਜੋ।
ਮੈਂ ਤਾਂ ਲੈਣੀ ਨਾ ਨਾ, ਇੱਧਰ ਦੇ ਦੋ ਇਹਨਾਂ ਨੂੰ।
ਉਹ ਖੜੇ ਆ ਖਾ ਪੀ ਕੇ ਬਾਹਰ। ਹਾਂਜੀ, thank you ਪੁੱਤ, thank you.
ਉੱਧਰ ਜਾ ਫਿਰ ਲਊਗਾ ਰੋਟੀ ਦਾ।
ਕੁਛ ਨਹੀਂ ਆ ਰਿਹਾ ਹੈਗਾ, ਦੇਖ ਲਓ, ਆਪ ਖੜੇ ਦੇਖ ਰਹੇ ਆ। ਆ ਪਾ ਦੇ ਪੁੱਤ। Thank you. Mummy ਬੈਠੇ ਆ ਬਾਹਰ, ਹਨਾ? ਮੰਮੀ ਨੂੰ ਕਹਦੇ ਖਾ ਲੋ, ਕਹਦੇ।
ਲੰਗਰ ਛਕਣ ਤੋਂ ਬਾਅਦ ਥੋੜ੍ਹੀ ਜਿਹੀ ਕੀਤੀ ਮੌਜ ਮਸਤੀ, ਉਸ ਤੋਂ ਬਾਅਦ ਹੋ ਗਈ ਸੀਗੀ ਚੌਂਕੀ ਸਟਾਰਟ। ਰਾਤ ਨੂੰ ਸਾਰੀ ਰਾਤ ਚੌਂਕੀ ਲੱਗਣੀ ਸੀ, ਤਾਂ ਆਪਾਂ ਸਾਰੇ ਜਣੇ ਫਿਰ ਸਾਰੀ ਫੈਮਿਲੀ, ਸਾਰੇ ਜਿੰਨਾ ਵੀ ਸਾਡਾ ਗਲੀ ਵਿਹੜਾ ਸੀਗਾ, ਸਾਰੇ ਚੌਂਕੀ ਦੇ ਵਿੱਚ ਬੈਠੇ। ਸਟਾਰਟਿੰਗ ਦੇ ਵਿੱਚ ਤਾਂ ਇੱਦਾਂ ਲੱਗਦਾ ਵੀ ਨੀਂਦ ਆਉਣੀ ਸਟਾਰਟ ਹੋ ਗਈ। ਉਸ ਤੋਂ ਬਾਅਦ ਜਦੋਂ ਦਿਲ ਲੱਗਦਾ ਏ ਨਾ, ਫਿਰ ਤਾਂ ਉੱਠਣ ਨੂੰ ਦਿਲ ਨਹੀਂ ਕਰਦਾ ਹੈਗਾ। ਸਵੇਰੇ ਸਾਢੇ ਤਿੰਨ ਵੱਜ ਗਏ ਸੀਗੇ, ਸਾਢੇ ਤਿੰਨ ਵਜੇ ਤੱਕ ਚੌਂਕੀ ਲੱਗੀ ਅਤੇ ਰਾਤ ਨੂੰ ਬੱਦਲ ਵੀ ਆ ਗਿਆ, ਹਲਕੀ ਹਲਕੀ ਬਾਰਿਸ਼ ਵੀ ਹੋਈ, ਠੰਡੀ ਠੰਡੀ ਹਵਾ ਵੀ ਚੱਲੀ। ਇੰਨਾ ਦਿਲ ਲੱਗਿਆ ਸੀਗਾ ਰਾਤ ਨੂੰ ਚੌਂਕੀ ਦੇ ਵਿੱਚ ਬਹਿ ਕੇ। ਸਾਡੇ ਤਾਂ ਦੇਖੋ ਰਾਤ ਜਗਾ ਹੁੰਦੀ ਨਹੀਂ ਹੈਗੀ ਇੱਦਾਂ ਮੇਰੇ ਸਹੁਰੇ ਪਰਿਵਾਰ ਦੇ ਵਿੱਚ। ਜਦੋਂ ਵੀ ਪੇਕਿਆਂ ਵਿੱਚ ਰਾਤ ਜਗਾ ਹੁੰਦੀ ਹੈ ਤਾਂ ਆਪਾਂ ਹਰ ਸਾਲ ਜਾਂਦੇ ਹਾਂ, ਦਿਲ ਬੜਾ ਲੱਗਦਾ। ਇਹ ਰਾਤ ਜਗਾ ਸੀਗੀ ਮੇਰੀ ਮਾਸੀ ਨੇ ਕਰਾਈ ਹੋਈ ਅਤੇ ਹਜੇ ਮੰਮੀ ਨੇ ਮੇਰੇ ਨੇ ਕਰਾਉਣੀ ਬਾਕੀ ਹੈ।
ਜਦੋਂ ਮੰਮੀ ਕਰਾਉਣਗੇ ਫਿਰ ਜਾਵਾਂਗੇ ਆਪਾਂ। ਅਤੇ ਅੱਜ ਸੀਗਾ ਮਾਸੀ ਵੱਲੋਂ ਇਨਵੀਟੇਸ਼ਨ ਸਾਨੂੰ, ਤਾਂ ਹੀ ਤਾਂ ਮੇਰੇ ਮੰਮੀ ਅੱਜ ਹੱਸਦੇ ਸੀਗੇ, ਕਹਿੰਦੇ ਦੇਖ ਵੀ ਅੱਜ ਇੱਧਰ ਨਹੀਂ ਘਰ ਆਈ ਹੈਗੀ, ਮਾਸੀ ਵੱਲ ਗਈ ਹੈ ਅਤੇ ਮੈਂ ਇੱਧਰ ਕਦੋਂ ਦੀ ਦੇਖ ਰਹੀ ਹਾਂ ਕਿ ਤੂੰ ਆਏਂਗੀ ਆਏਂਗੀ, ਕਿਉਂਕਿ ਅੱਜ ਮਾਸੀ ਨੇ ਬੁਲਾਇਆ ਸੀਗਾ। ਆਪਾਂ ਜਾਂਦੇ ਸਾਰ ਫਿਰ ਮਾਸੀ ਵੱਲ ਹੀ ਗਏ ਸੀ, ਕਿਉਂਕਿ ਸਾਰੇ ਰਿਲੇਟਿਵ ਹੈ ਨਾ ਮਾਸੀ ਘਰ ਬੈਠੇ ਸੀ, ਉੱਧਰ ਹੀ ਰੌਣਕ ਲੱਗੀ ਹੋਈ ਸੀ, ਦਿਲ ਬੜਾ ਲੱਗ ਰਿਹਾ ਸੀ, ਤਾਂ ਆਪਾਂ ਉੱਧਰ ਹੀ ਘੰਟਾ ਸਾਰਾ ਬੈਠ ਕੇ ਫੇਰ ਘਰ ਵਾਪਿਸ ਆਏ ਸੀਗੇ। ਉਂਝ ਤਾਂ ਦੇਖੋ ਹੈ ਨਾ ਵੀ ਨਾ ਮੈਂ ਆਪਣੀ ਭੂਆ ਨੂੰ ਮਿਲਾ ਸਕੀ, ਕਾਫੀ ਰਿਲੇਟਿਵ ਰਹਿ ਗਏ ਜਿਨ੍ਹਾਂ ਨੂੰ ਆਪਾਂ ਵਲੋਗ ਦੇ ਵਿੱਚ ਨਹੀਂ ਲਿਆ, ਕਿਉਂਕਿ ਗੱਲਾਂ ਬਾਤਾਂ ਜਦੋਂ ਲੱਗ ਜਾਂਦੀਆਂ ਨਾ ਫਿਰ ਵਲੋਗ ਵਲਾਗ ਚੇਤੇ ਨਹੀਂ ਆਉਂਦਾ ਹੈਗਾ, ਫਿਰ ਤਾਂ ਆਪਾਂ ਇੰਜੋਏ ਕਰਦੇ ਹਾਂ। ਚਲੋ ਅੱਗੇ ਕਰੋ ਇੰਜੋਏ ਤੁਸੀਂ ਵੀ।
ਤਾਰਿਆਂ ਨੇ ਅੰਬਰ ਸਾਰਾ ਛਾ ਵੀ ਲਿਆ ਮੇਰੇ ਬਾਬਾ।
ਭੋਲੇ ਸਜ ਗਈ ਸਵਾਰੀ ਤੇਰੀ ਆ ਜਹਾਂ ਤੇ।
ਉਹ ਸਜਗੀ ਸਵਾਰੀ ਬਾਟ ਦੇ ਆਪ ਮੇਰੇ ਰਾਣੀ।
ਭੋਲੇ ਲਾਲ ਸਿੰਘ ਰਾਣਾ ਤੇਰਾ ਤਾਜੀ ਚੜਾ ਨੱਚ ਲਿਆ।
ਸਿੰਘ ਯੋਧਾ ਤੇਰਾ, ਉਹ ਬਾਬੇ ਖਬਰਾਂ ਵੀ ਤੇਰਾ ਤੇਰਾ।
ਸਿੰਘ ਰਾਣਾ ਤੇਰਾ ਖਬਰਾਂ ਲਦੇ ਤੇਰਾ।